ਜ਼ਿੰਦਗੀ 'ਚ ਮਰਿਆਦਾ ਬਿਲਕੁਲ ਕੱਢ ਦਿੱਤੀ। ਜਿਸ ਢੰਗ ਨਾਲ ਉਹ ਜੀ ਰਹੇ ਨੇ ਤੇ ਜਿਸ ਢੰਗ ਨਾਲ ਗੋਪੀਆਂ ਉਹਨਾਂ ਦੇ ਆਲੇ ਦੁਆਲੇ ਨਿਰਤ ਪਈਆਂ ਕਰਦੀਆਂ ਨੇ, ਜਿਸ ਢੰਗ ਦੇ ਨਾਲ ਆਮ ਉਹਨਾਂ ਦਾ ਵਿਵਹਾਰ ਹੈ, ਉਸ ਢੰਗ ਨਾਲ ਉਹਨਾਂ ਦੀ ਜ਼ਿੰਦਗੀ 'ਚ ਕੋਈ ਮਰਿਆਦਾ ਨਹੀਂ, ਕਿਸੇ ਢੰਗ ਦੀ ਕੋਈ ਮਰਿਆਦਾ ਨਹੀਂ। ਸਵੇਰੇ ਕ੍ਰਿਸ਼ਨ ਕੁਛ ਕਹਿ ਰਹੇ ਨੇ, ਸ਼ਾਮੀ ਕੁਛ ਕਹਿ ਰਹੇ ਨੇ, ਹੁਣੇ ਕੁਛ ਆਖ ਰਹੇ ਨੇ, ਹੁਣੇ ਕੁਛ ਆਖ ਰਹੇ ਨੇ। ਇਸ ਵਾਸਤੇ ਅਨੰਤ ਤਰ੍ਹਾਂ ਦੀਆਂ ਗੱਲਾਂ ਮਜ਼ਾਕ ਦੇ ਵਿੱਚ ਵੀ ਸ੍ਰੀ ਕ੍ਰਿਸ਼ਨ ਨਾਲ ਜੁੜ ਗਈਆਂ ਬਈ ਇਸ ਪੁਰਸ਼ ਦਾ ਕੋਈ ਭਰੋਸਾ ਨਹੀਂ, ਇਹ ਹੁਣੇ ਕੁਛ ਕਹਿ ਰਿਹਾ, ਹੁਣੇ ਕੁਛ ਕਹਿ ਰਿਹਾ। ਲੇਕਿਨ ਮੈਂ ਫਿਰ ਅਰਜ਼ ਕਰਾਂ, ਉਹਦੇ ਸੰਤ ਹੋਣ ਦੇ ਚ, ਉਹਦੇ ਅਵਤਾਰ ਹੋਣ ਦੇ ਚ ਰੰਚਕ ਮਾਤਰ ਵੀ ਭੁੱਲ ਨਹੀਂ ਹੈ। ਉਹ ਹੈ, ਹਿਰਦਾ ਸ਼ੁੱਧ ਹੈ ਔਰ ਉਹਨੂੰ ਦਿਸ ਪਿਆ ਜਨਮ ਇੱਕ ਲੀਲਾ ਹੈ, ਮਰਨ ਇੱਕ ਲੀਲਾ ਹੈ। ਸ਼ਿਕਾਰੀ ਨੇ ਖਿੱਚ ਕੇ ਬਾਣ ਮਾਰਿਆ। ਭਾਈ ਗੁਰਦਾਸ ਜੀ ਵੀ ਲਿਖਦੇ ਨੇ ਉਸ ਪੁਰਾਣੀ ਗਾਥਾ ਨੂੰ, ਜਾਏ ਸੁਤਾ ਪ੍ਰਭਾਸ ਵਿੱਚ, ਗੋਡੇ ਉੱਪਰ ਪੈਰ ਪਸਾਰੇ, ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਮਕੇ ਵਾਂਗੂ ਤਾਰੇ, ਬੱਧਕ ਆਇਆ ਭਾਲਦਾ, ਮਿਰਗੇ ਜਾਣ ਬਾਣ ਲੈ ਮਾਰੇ। ਪ੍ਰਭਾਸ ਨਾਮ ਦੇ ਤੀਰਥ ਤੇ, ਜਮਨਾ ਦੇ ਤਟ ਤੇ ਸੰਧਿਆ ਦੇ ਵਕਤ ਕ੍ਰਿਸ਼ਨ ਸੌਂ ਗਏ, ਲੇਟ ਗਏ। ਠੰਡੀ ਰੇਤ ਸੀ, ਉੱਥੇ ਚੱਦਰ ਵਿਛਾਈ ਤੇ ਲੇਟ ਗਏ, ਪਰ ਗੋਡੇ ਦੇ ਉੱਤੇ ਪੈਰ ਰੱਖ ਕੇ, ਤੇ ਪੈਰਾਂ ਦੇ ਵਿੱਚ ਪਦਮ ਸੀ, ਉਹ ਚਮਕੇ ਪਿਆ ਥੋੜਾ ਜਿਹਾ ਅੰਧੇਰੇ 'ਚ। ਦੂਰੋਂ ਸ਼ਿਕਾਰੀ ਹਿਰਨ ਦੀ ਤਲਾਸ਼ 'ਚ, ਤੇ ਉਹਨੇ ਸੋਚਿਆ ਇਹ ਜਿਹੜਾ ਪਦਮ ਚਮਕਦਾ ਪਿਆ ਹੈ, ਇਹ ਹਿਰਨ ਦੀ ਅੱਖ ਹੈ, ਅੰਧੇਰੇ 'ਚ ਚਮਕਦੀ ਅੱਖ ਪਸ਼ੂਆਂ ਦੀ। ਉਹਨੇ ਨਿਸ਼ਾਨਾ ਬਣਾਇਆ, ਖਿੱਚ ਕੇ ਉਹ ਕ੍ਰਿਸ਼ਨ ਨੂੰ ਲੱਗਿਆ। ਉਸੇ ਬਾਣ ਨਾਲ ਕ੍ਰਿਸ਼ਨ ਦਾ ਅੰਤ ਹੋਇਆ। ਤੇ ਸ਼ਿਕਾਰੀ ਬੜਾ ਖੁਸ਼ ਹੋਇਆ ਬਈ ਤੀਰ ਨਿਸ਼ਾਨੇ ਤੇ ਲੱਗਿਆ, ਭੱਜਿਆ ਹੋਇਆ ਆਇਆ ਤੇ ਕੀ ਦੱਸਦੇ, ਇਹ ਤੇ ਕ੍ਰਿਸ਼ਨ, ਇਹ ਤੇ ਮੈਂ ਮਨੁੱਖ ਮਾਰ ਬੈਠਾ। ਪਰ ਭਾਈ ਗੁਰਦਾਸ ਜੀ ਲਿਖਦੇ ਨੇ, ਗਲ ਵਿੱਚ ਲੀਤਾ ਕ੍ਰਿਸ਼ਨ ਜੀ, ਔਗਣ ਕੀਤੇ ਹਰ ਨਾ ਚਿਤਾਰੇ। ਗਲਵੱਕੜੀ ਚ ਲਿਆ, ਆਖਿਆ ਮੈਂ ਇਸੇ ਢੰਗ ਨਾਲ ਜਾਣਾ ਸੀ, ਤੂੰ ਚਿੰਤਾ ਕਾਹਦੀ ਕਰਦਾ? ਮੈਂ ਇਸੇ ਢੰਗ ਨਾਲ ਜਾਣਾ ਸੀ, ਲੀਲਾ ਹੈ, ਐਸਾ ਹੋਣਾ ਸੀ, ਮੈਨੂੰ ਬਾਣ ਲੱਗਣਾ ਸੀ, ਮੈਂ ਰੁਖਸਤ ਹੋਣਾ ਸੀ, ਇਹ ਤੇ ਸਭ ਲੀਲਾ ਹੈ। ਬਾਣ ਲੱਗਿਆ ਹੋਵੇ, ਖੂਨ ਵਗ ਰਿਹਾ ਹੋਵੇ, ਦਮ ਟੁੱਟ ਰਹੇ ਹੋਣ, ਤੇ ਕੋਈ ਆਖੇ ਲੀਲਾ ਹੈ, ਖੇਲ ਹੈ, ਕੁਛ ਵੀ ਨਹੀਂ। ਜਨਮ ਇੱਕ ਖੇਲ ਹੈ, ਮਰਨ ਇੱਕ ਖੇਲ ਹੈ, ਸਭ ਕੁਝ ਇੱਕ ਖੇਲ ਹੈ। ਤੋ ਇਹ ਉਹ ਪੁਰਸ਼ ਕਹਿ ਰਿਹਾ ਹੈ ਜਿਹਨੇ ਵਾਕਈ ਸਭ ਕੁਝ ਖੇਲ ਸਮਝਿਆ, ਤਮਾਸ਼ਾ ਸਮਝਿਆ, ਲੀਲਾ ਹੈ, ਖੇਲ ਹੈ। ਕਹਿੰਦੇ ਨੇ ਇੱਕ ਅਵਤਾਰੀ ਪੁਰਸ਼ ਨੂੰ ਜਗਤ ਬਿਲਕੁਲ ਖੇਲ ਦਿਖਾਈ ਦਿੰਦਾ।